ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਜਗਜੀਤ ਕੌਰ, ਧੰਨ ਧੰਨ ਬਾਬਾ ਦੀਪ ਸਿੰਘ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਆਸ ਕਰਦੀ ਹਾਂ ਆਪ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ, ਵਾਹਿਗੁਰੂ ਜੀ ਮਿਹਰ ਕਰੇ। ਹੁਣ ਆਪਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਬਖਸ਼ਿਆ ਹੋਇਆ ਨਾਰਾ ਆਪਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਮੇਰੇ ਕੋਲੇ ਨਾ ਮੇਰੀ ਇੱਕ ਭੈਣ ਹੈਗੀ ਆ, ਯਾਨੀ ਕਿ ਬਾਹਰੋਂ ਆ, ਉਹ ਇੱਥੋਂ ਨਹੀਂ ਹੈਗੇ। ਉਹਨਾਂ ਦਾ ਮੇਰੇ ਕੋਲੇ ਕਾਫੀ ਦਿਨਾਂ ਤੋਂ ਮੈਸੇਜ ਆ ਰਿਹਾ ਸੀ, ਸਾਰੇ ਐਪਾਂ 'ਤੇ, ਇੰਸਟਾ 'ਤੇ ਵੀ ਸਾਰੇ ਹੀ ਮੈਸੇਜ ਆਇਆ ਸੀਗਾ। ਅਤੇ ਉਹ ਮੈਨੂੰ ਇਹ ਉਹ ਕਹਿੰਦੇ ਸੀ ਨਾ ਵੀ ਕੇਸਾਂ ਦੀ ਸੰਭਾਲ ਵਾਸਤੇ ਜ਼ਰੂਰ ਤੁਸੀਂ ਵੀਡੀਓ ਪਾਇਓ। ਦੇਖੋ ਜੀ, ਅੰਮ੍ਰਿਤਧਾਰੀ ਸਿੰਘ ਨੂੰ ਕੇਸਾਂ ਦੀ ਸੰਭਾਲ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ। ਕੇਸ ਗੁਰੂ ਕੇ ਮੋਹਰ ਹੁੰਦੇ ਹਨ। ਆਪਾਂ ਨੂੰ ਕੇਸਾਂ ਦਾ ਸਤਿਕਾਰ ਕਰਨਾ ਚਾਹੀਦਾ ਅਤੇ ਆਪਣਾ ਫਰਜ਼ ਬਣਦਾ ਕਿ ਆਪਾਂ ਕੇਸਾਂ ਨੂੰ ਪੂਰੀ ਤਰ੍ਹਾਂ ਨਾਲ ਸੰਭਾਲੀਏ। ਦੇਖੋ ਜੀ, ਮੈਂ ਜਿੱਥੋਂ ਤੱਕ ਮੇਰੀ ਸਦਬੁੱਧੀ ਆ, ਹੈ ਨਾ, ਮੈਨੂੰ ਪਰਮਾਤਮਾ ਨੇ ਬਲਬੁੱਧੀ ਬਖਸ਼ੀ ਆ, ਮੈਂ ਓਨਾ ਕੁ ਦੱਸਦੀ ਹੁੰਦੀ ਹਾਂ, ਮੈਂ ਓਨਾ ਕੁ ਐਕਸਪੀਰੀਅੰਸ ਸ਼ੇਅਰ ਕਰਦੀ ਹੁੰਦੀ ਹਾਂ ਜਿੰਨਾ ਕੁ ਮੇਰੇ ਭੈਣ ਭਰਾ ਮੈਨੂੰ ਪੁੱਛਦੇ ਹੁੰਦੇ ਨੇ। ਮੈਂ ਫਾਲਤੂ ਗੱਲ ਨਹੀਂ ਕਰਦੀ ਹੁੰਦੀ। ਹੁਣ ਟਾਈਮ ਹੋ ਗਿਆ ਜੀ 9:30 ਦਾ। ਮੈਂ ਰਾਤ ਨੂੰ 9:30 ਵਜੇ ਵੀਡੀਓ ਬਣਾਉਣ ਲੱਗੀ ਹਾਂ, ਕਿਉਂਕਿ ਦਿਨ ਥੋੜ੍ਹਾ ਜਿਹਾ ਘੱਟ ਟਾਈਮ ਲੱਗਦਾ ਅਤੇ ਇਸ ਕਰਕੇ ਹੀ ਕੈਮਰਾ ਕਲੀਅਰ ਨਹੀਂ ਆ ਰਿਹਾ, ਹਨੇਰਾ ਥੋੜ੍ਹਾ ਜਿਹਾ ਹੋ ਗਿਆ। ਅਤੇ ਹਾਂਜੀ ਵਾਹਿਗੁਰੂ ਜੀ, ਜਦੋਂ ਆਪਾਂ ਸਵੇਰੇ ਉੱਠਦੇ ਹਾਂ, ਪਹਿਲਾਂ ਕੇਸਾਂ ਦੀ ਸੰਭਾਲ ਦਾ ਤਾਂ ਮਤਲਬ ਇਹੀ ਹੈ ਕਿ ਪਹਿਲਾਂ ਆਪਾਂ ਜਦੋਂ ਕੇਸਾਂ ਦੀ ਸੰਭਾਲ ਕਰਨੀ ਆ, ਪਹਿਲੀ ਗੱਲ ਤਾਂ ਆਪਾਂ ਲੱਕੜ ਦੇ ਕੰਘੇ ਨਾਲ ਕੇਸ ਵਾਹੁਣੇ ਆ। ਜਦੋਂ ਅੰਮ੍ਰਿਤਧਾਰੀ ਸਿੰਘ ਵਾਸਤੇ ਗੱਲ ਕਰਦੀ ਹਾਂ ਜੀ ਮੈਂ, ਹੋਰ ਆਮ ਬੰਦੇ ਤਾਂ ਜਿਹੜੇ ਵੀ ਮਰਜ਼ੀ ਕੰਘੇ ਨਾਲ ਸਿਰ ਵਾਹ ਸਕਦੇ ਹਨ। ਅਤੇ ਜਦੋਂ ਕਿ ਆਪਾਂ ਕੇਸ ਵਾਹੁਣੇ ਨੇ ਅਤੇ ਕੇਸਾਂ ਨੂੰ ਜਦੋਂ ਵਾਹੁਣਾ, ਥੱਲੇ ਪਹਿਲਾਂ ਕੱਪੜਾ ਵਿਛਾ ਕੇ ਆਪਣੇ, ਜੇ ਆਪਾਂ ਬਹਿ ਕੇ ਸਿਰ ਵਾਹੁੰਦੇ ਹਾਂ, ਬਹਿ ਕੇ ਹੀ ਕੇਸ ਵਾਹੁਣੇ ਚਾਹੀਦੇ ਨੇ, ਠੀਕ ਹੈ ਜੀ। ਜਦੋਂ ਕਿ ਆਪਣੇ ਮਿਰਤੂ ਕੇਸ ਹੁੰਦੇ ਨੇ ਜਿਹੜੇ, ਉਹ ਆਪਣੇ ਉਹ ਕੱਪੜੇ 'ਤੇ ਡਿੱਗਦੇ ਨੇ ਅਤੇ ਆਪਾਂ ਨੂੰ ਜੇ ਚਿੱਟਾ ਕੱਪੜਾ ਵਿਛਾਇਆ ਜਾਵੇ ਤਾਂ ਬਹੁਤ ਵਧੀਆ ਗੱਲ ਹੁੰਦੀ ਹੈ। ਜਿਹੜੇ ਮਿਰਤੂ ਕੇਸ ਹੁੰਦੇ ਨੇ ਉਹ ਆਪਣੇ ਉਸ 'ਤੇ ਡਿੱਗਦੇ ਨੇ ਆ ਕੇ, ਠੀਕ ਹੈ ਜੀ। ਕੰਘਾ ਕੇਸਾਂ ਧਾਰੀ ਸਰਦਾਰ ਨੂੰ ਕਿ ਬੀਬੀ ਨੂੰ ਅਤੇ ਇੱਕ ਲੱਕੜ ਦਾ ਕੰਘਾ ਸੁਬਾਹ ਅੰਮ੍ਰਿਤ ਵੇਲੇ ਉੱਠ ਕੇ ਉਹਨੂੰ ਕੰਘਾ ਕਰਨਾ ਚਾਹੀਦਾ ਅਤੇ ਸ਼ਾਮ ਨੂੰ ਵੀ ਉਹਨੂੰ ਕੰਘਾ ਕਰਨਾ ਚਾਹੀਦਾ। ਦੁੱਖ ਰੋਗ ਕੋਈ ਵੀ ਨੇੜੇ ਨਹੀਂ ਆਉਂਦਾ। ਦੇਖੋ ਖਾਲਸਾ ਜੀ, ਸੁਬਾਹ ਸ਼ਾਮ ਕੰਘਾ ਕਰਨਾ ਚਾਹੀਦਾ, ਕੇਸਾਂ ਦੀ ਸੰਭਾਲ ਕਰਨੀ ਚਾਹੀਦੀ ਹੈ ਪੂਰੀ। ਅਗਰ ਜਿਹੜੇ ਉਹ ਮਿਰਤੂ ਕੇਸ ਆਪਣੇ ਡਿੱਗਦੇ ਨੇ ਉਹ ਕੱਪੜੇ 'ਤੇ, ਉਹਨਾਂ ਨੂੰ ਸੰਭਾਲੋ। ਉਹਨਾਂ ਨੂੰ ਇਹ ਨਾ ਹੋਵੇ ਗਲੀ 'ਚ ਲੰਘੇ ਜਾਂਦੇ ਜਿਹੜੇ 25 100 ਨੂੰ ਕਿੱਲੋ ਵਾਲ ਲੈਂਦੇ ਆ, ਉਹਨਾਂ ਨੂੰ ਨਾ ਵੇਚੋ ਜੀ ਕਦੇ ਵੀ। ਵਾਲ ਆਪਣੇ ਕੇ ਜਿਹੜੇ ਹੁੰਦੇ, ਕੇਸ ਗੁਰੂ ਕੀ ਮੋਹਰ ਹੰਦ ਹੁੰਦੇ ਆ, ਕੇਸ ਕਲਗੀਧਰ ਪਾਤਸ਼ਾਹ ਦੀ ਆਪਾਂ ਨੂੰ ਨਿਸ਼ਾਨੀ ਆ। ਆਪਾਂ ਨੂੰ ਗੁਰੂ ਕਲਗੀਧਰ ਪਾਤਸ਼ਾਹ ਕੇਸਾਂ ਤੋਂ ਹੀ ਪਛਾਣ ਕੇ ਆਪਾਂ ਨੂੰ ਦਰਗਾਹ ਦੇ ਵਿੱਚ ਵੀ ਆਪਾਂ ਨੂੰ ਗੁਰੂ ਸਾਹਿਬ ਕੇਸਾਂ ਨਾਲ ਹੀ ਪਛਾਣ ਕਰਦੇ ਨੇ ਆਪਣੀ। ਕੇਸ ਆਪਣੀ ਪਹਿਚਾਣ ਆ। ਕੇਸ ਆਪਾਂ ਨੂੰ ਬਹੁਤ ਔਖੇ ਮਿਲੇ ਨੇ ਜੀ। ਕੇਸ ਗੁਰੂ ਕੀ ਮੋਹਰ ਹਨ, ਕੇਸਾਂ ਦੀ ਆਪਾਂ ਸਤਿਕਾਰ ਕਰਿਆ ਕਰੋ, ਗਲੀ ਜਾਂਦਿਆਂ ਨੂੰ ਵੇਚਿਆ ਨਾ ਕਰੋ, ਉਹਨਾਂ ਕੇਸਾਂ ਦਾ ਸੰਸਕਾਰ ਕਰਿਆ ਕਰੋ। ਜਦੋਂ ਵੀ ਉਹਨਾਂ ਕੇਸਾਂ ਦੇ ਸੰਸਕਾਰ ਕਰਦੇ ਆ ਤੇ ਉਹ ਰਾਖ ਬਣ ਜਾਂਦੀ ਆ, ਉਹ ਰਾਖ ਨੂੰ ਕਿਸੇ ਵਗਦੇ ਪਾਣੀ ਵਿੱਚ ਤਾਰਿਆ ਕਰੋ। ਦੇਖੋ ਜੀ, ਦਾਸ ਨੇ ਤਾਂ ਨਾ ਇਹ, ਅਸੀਂ ਤਾਂ ਸਾਡੇ ਘਰ ਦਾ ਇਹ ਅਸੂਲ ਹੈ ਜੀ, ਅਸੀਂ ਕਦੇ ਕੇਸ ਕਦੇ ਵੀ ਸੁੱਟੇ ਨਹੀਂ ਗੇ, ਨਾ ਕਦੇ ਅਸੀਂ ਵੇਚੇ ਆ, ਅਸੀਂ ਕੇਸਾਂ ਦਾ ਸੰਸਕਾਰ ਕਰਦੇ ਹਾਂ। ਠੀਕ ਹੈ ਜੀ। ਮੈਂ ਜੋ ਜੋ ਮੇਰੀ ਸਦਬੁੱਧੀ ਅਨੁਸਾਰ ਮੈਨੂੰ ਪੁੱਛਿਆ ਗਿਆ, ਮੈਂ ਓਨਾ ਕੁ ਦੱਸੂਗੀ। ਠੀਕ ਹੈ ਜੀ। ਕੇਸਾਂ ਨੂੰ ਸੰਸਕਾਰ ਕਰੋ ਉਹਨਾਂ ਦਾ ਜਿਹੜੀ ਰਾਖ ਹੁੰਦੀ ਹੈ, ਉਹਨੂੰ ਵਗਦੇ ਪਾਣੀ 'ਚ ਤਾਰੋ, ਕਿਉਂਕਿ ਡੇਲੀ ਡੇਲੀ ਆਪਾਂ ਨੂੰ ਸੰਸਕਾਰ ਵੀ ਨਹੀਂ ਹੁੰਦਾ। ਕਾਫੀ ਦਿਨਾਂ ਦੇ ਇਕੱਠੇ ਕਰ ਲਿਆ ਕਰੋ ਤੁਸੀਂ ਕੇਸ ਅਤੇ ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿਆ ਕਰੋ। ਜਿਹੜੇ ਬਿਰਧ ਕੇਸ ਹੁੰਦੇ ਨੇ, ਲਹਿ ਜਾਂਦੇ ਨੇ ਜਿਹੜੇ ਕੇਸ। ਅਤੇ ਕੇਸਾਂ ਦਾ ਇਹੀ ਦੇਖ ਸੰਭਾਲ ਸੀ। ਮੈਂ ਤਾਂ ਜੀ, ਮੈਨੂੰ ਜਿੰਨੀ ਕੁ ਸਵਾਲ ਪੁੱਛਿਆ ਗਿਆ, ਮੈਂ ਉਹ ਦੱਸਤਾ। ਦੇਖੋ ਭੈਣੋ, ਇਸ ਤਰ੍ਹਾਂ ਤੁਸੀਂ ਕੇਸਾਂ ਦੀ ਸੰਭਾਲ ਕਰੋ, ਗੁਰੂ ਸਾਹਿਬ ਬਹੁਤ ਖੁਸ਼ ਹੁੰਦੇ ਨੇ ਜਦੋਂ ਗੁਰੂ ਕਾ ਸਿੰਘ ਕੇਸਾਂ ਦਾ ਸਤਿਕਾਰ ਕਰਦਾ, ਦਸਤਾਰ ਸਜਾਉਂਦਾ, ਬੀਬੀਆਂ ਵੀ ਦਸਤਾਰ ਸਜਾਉਂਦੀਆਂ ਨੇ ਅਤੇ ਇਹ ਬਹੁਤ ਹੀ ਗੁਰੂ ਸਾਹਿਬ ਖੁਸ਼ ਹੁੰਦੇ ਨੇ। ਗੁਰੂ ਸਾਹਿਬ ਆਪਾਂ ਨੂੰ ਕਲਾਵੇ ਦੇ ਵਿੱਚ ਲੈਂਦੇ ਨੇ, ਗੁਰੂ ਸਾਹਿਬ ਆਪਣੇ ਦੁੱਖ ਸੁੱਖ ਸੁਣਦੇ, ਕੋਈ ਦੁੱਖ ਨਹੀਂ ਆਉਂਦਾ ਜੇ ਆਪਾਂ ਇਸ ਤਰ੍ਹਾਂ ਆਪਣੇ ਕੇਸਾਂ ਦਾ ਸਤਿਕਾਰ ਕਰਾਂਗੇ। ਅੰਮ੍ਰਿਤਧਾਰੀ ਸਿੰਘ ਨੂੰ ਜੋ ਬਾਣੀਆਂ ਮਹਾਰਾਜ ਨੇ ਪੰਜ ਬਾਣੀਆਂ ਦੱਸੀਆਂ, ਉਹ ਪੰਜਾਂ ਬਾਣੀਆਂ ਦਾ ਜਾਪ ਕਰੋ। ਸ਼ਾਮ ਨੂੰ ਸੋਹਿਲਾ ਦਾ ਪਾਠ, ਸੌਣ ਲੱਗਿਆ ਰਹਿਰਾਸ ਸੋਹਿਲਾ ਸਾਹਿਬ ਦਾ ਬਾਣੀ ਪੜ੍ਹੋ, ਕੋਈ ਵੀ ਕਦੇ ਦੁੱਖ ਨਹੀਂ ਨੇੜੇ ਆਊਗਾ। ਸੋਹਿਲਾ ਸਾਹਿਬ ਦਾ ਬਾਣੀ ਅੰਮ੍ਰਿਤਧਾਰੀ ਸਿੰਘ ਨੂੰ ਬਹੁਤ ਜ਼ਰੂਰੀ ਹੈ ਜੀ ਕਰਕੇ ਪੈਣਾ। ਅਤੇ ਕੇਸਾਂ ਦੀ ਸੰਭਾਲ ਬਾਰੇ ਮੈਨੂੰ ਜਿੰਨੀ ਜਾਣਕਾਰੀ ਸੀਗੀ, ਮੈਂ ਤੁਹਾਨੂੰ ਦੇ ਦਿੱਤੀ ਹੈ, ਕਿਉਂਕਿ ਅੰਮ੍ਰਿਤਧਾਰੀ ਸਿੰਘ ਨੂੰ ਜਦੋਂ ਅੰਮ੍ਰਿਤ ਪਾਨ ਕਰਾਉਂਦੇ ਨੇ, ਉਦੋਂ ਇਹੀ ਸੰਸਕਾਰ ਦਿੱਤੇ ਜਾਂਦੇ ਨੇ ਅਤੇ ਉਹੀ ਮੈਂ ਤੁਹਾਡੇ ਸਾਹਮਣੇ ਪੇਸ਼ ਕਰਤੇ। ਹੁਣ ਵੀਡੀਓ ਜ਼ਿਆਦਾ ਲੰਬੀ ਨਹੀਂ ਆਪਾਂ ਕਰਦੇ, ਠੀਕ ਹੈ ਜੀ। ਜ਼ਿਆਦਾ ਲੰਬੀ ਵੀਡੀਓ ਵੀ ਮੇਰੇ ਭੈਣ ਭਰਾ ਬਹੁਤ ਘੱਟ ਵੇਖਦੇ ਨੇ। ਅਤੇ ਬਾਕੀ ਆਪਣਾ ਧਾਰਮਿਕ ਪੇਜ ਆ ਧੰਨ ਧੰਨ ਬਾਬਾ ਦੀਪ ਸਿੰਘ ਜੀ ਬਲੌਗ, ਜਿਹੜੇ ਮੇਰੇ ਭੈਣ ਭਰਾ ਚੈਨਲ ਤੇ ਨਵੇਂ ਆਉਂਦੇ ਨੇ, ਚੈਨਲ ਨੂੰ ਕਰ ਲੈਣ ਸਬਸਕ੍ਰਾਈਬ, ਬੈਲ ਆਈਕਨ ਦਾ ਬਟਨ ਜ਼ਰੂਰ ਪ੍ਰੈਸ ਕਰਿਆ ਕਰੋ ਜੀ, ਵੀ ਜਿਹੜੀ ਵੀ ਆਉਣ ਵਾਲੀ ਵੀਡੀਓ ਤੁਹਾਡੇ ਕੋਲੇ ਪਹਿਲਾਂ ਪਹੁੰਚ ਜੇ। ਆਪਣੇ ਚੈਨਲ ਤੇ ਧਾਰਮਿਕ ਵੀਡੀਓ ਹੀ ਆਉਂਦੀਆਂ ਨੇ। ਦੇਖੋ ਜੀ, ਚੁਪਹਿਰਾ ਸਾਹਿਬ ਦੀਆਂ ਬਹੁਤ ਜ਼ਿਆਦਾ ਵੀਡੀਓ ਸੀਗੀਆਂ, ਜਿਹੜੀਆਂ ਕਿ ਕਿਸੇ ਕਾਰਨ ਮੈਨੂੰ ਰਿਮੂਵ ਕਰਨੀਆਂ ਪਈਆਂ, ਤੇ ਬਹੁਤ ਜ਼ਿਆਦਾ ਵਿਊ, ਬਹੁਤ ਜ਼ਿਆਦਾ ਭੈਣ ਭਰਾਵਾਂ ਦੇ ਕਮੈਂਟ। ਤੇ ਹੁਣ ਮੇਰੇ ਵੀਰ ਜੱਸ ਦਾ ਇੱਕ ਸਵਾਲ ਹੈਗਾ, ਉਹਨਾਂ ਦਾ ਕਮੈਂਟ ਹੈ ਜੀ। ਵੀਡੀਓ ਲੰਬੀ ਹੁੰਦੀ ਹੈ, ਮੈਂ ਉਹਨਾਂ ਲਈ ਸਪੈਸ਼ਲ ਵੀਡੀਓ ਬਣਾ ਕੇ ਉਹਨਾਂ ਨੂੰ ਵੀ ਦੱਸੂੰਗੀ। ਇਹ ਤਾਂ ਮੇਰੀ ਭੈਣ ਦਾ ਰਿਪਲਾਈ ਸੀਗਾ, ਉਹਨਾਂ ਨੂੰ ਕੇਸਾਂ ਦੀ ਸੰਭਾਲ ਬਾਰੇ ਦੱਸਣਾ ਸੀਗਾ, ਜ਼ਰੂਰ ਦੱਸਤਾ। ਤੇ ਹੁਣ ਮੈਂ ਅਗਲੀ ਵੀਡੀਓ 'ਚ ਮੇਰੇ ਵੀਰ ਦੇ ਸਵਾਲ ਦਾ ਜਵਾਬ ਦਊਂਗੀ, ਕਿਉਂਕਿ ਮੈਂ ਸਾਰਿਆਂ ਦੇ ਸਵਾਲਾਂ ਦਾ ਜਵਾਬ ਇਕੱਠਾ ਦੇ ਦਿੰਦੀ ਹਾਂ। ਇਹ ਜੀ ਮੇਰੇ ਫੇਸਬੁੱਕ ਤੇ ਇੰਸਟਾਗ੍ਰਾਮ ਦੇ ਸਵਾਲ ਨੇ, ਜਿਨ੍ਹਾਂ ਨੂੰ ਮੈਂ ਕਹਿੰਦੀ ਹੁੰਦੀ ਹਾਂ ਤੁਸੀਂ YouTube 'ਤੇ ਦੇਖੋ। ਸਾਰਿਆਂ ਨੂੰ ਫੇਸਬੁੱਕ ਇੰਸਟਾਗ੍ਰਾਮ 'ਤੇ ਪੁੱਛਦੇ ਨੇ, ਮੈਂ ਉਹਨਾਂ ਨੂੰ ਕਹਿੰਦੀ ਹੁੰਦੀ ਹਾਂ ਵੀ ਜੋ ਵੀ ਮੈਨੂੰ ਸਵਾਲ, ਜੋ ਮੈਂ ਵੀਡੀਓ ਪਾਉਂਗੀ ਤਾਂ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਚੈਨਲ 'ਤੇ ਪਾਉਂਗੀ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ। ਹਾਂਜੀ, ਹੁਣ ਟਾਈਮ ਬਹੁਤ ਹੋ ਗਿਆ, ਟਾਈਮ ਹੁਣ ਤਕਰੀਬਨ 10 ਵੱਜ ਚੁੱਕੇ ਨੇ ਰਾਤ ਦੇ, ਠੀਕ ਹੈ ਜੀ। ਤੇ ਹੁਣ ਆਪਾਂ ਵੀਡੀਓ ਦਾ ਕਰਦੇ ਹਾਂ ਐਂਡ ਤੇ ਬੁਲਾਉਂਦੇ ਹਾਂ ਫਤਿਹ। ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਵੀਡੀਓ ਨਾਲ। ਤਾਂ ਠੀਕ ਹੈ ਜੀ, ਸੰਡੇ ਨੂੰ ਆਪਾਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਾਂਗੇ ਤੇ ਉਹ ਆਪਾਂ ਤੁਹਾਨੂੰ ਵੀਡੀਓ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।